ਤੇਰੀ ਕੱਲੀ ਦੇ 8 ਸੂਟ ਆ।
ਕੋਈ ਨਾ, ਬਣ ਗਿਆ, ਮੈਂ ਇੱਕ ਹੋਰ ਬਣਾ ਲੂੰ।
ਲੈ ਰੱਜਦੀ ਨੀ ਕਿਤੇ, ਜੁੱਤੀਆਂ ਉਹ ਇਹਦੀਆਂ ਚਾਰ ਜੋੜੇ ਆ।
ਵੇਖ ਲੈ।
ਮਾਸੀ ਜੀ ਕਰਾ ਲੂੰਗਾ।
ਤੇ ਤੂੰ ਤਾਂ ਪਿੰਡੋਂ ਜਾਣਾ ਉੱਥੋਂ।
ਆਹ ਧਰਮਕੋਟੋਂ ਹੀ ਗਿਆ ਵਾ।
ਤੂੰ ਤਾਂ ਬਰਾਤ ਦੇ ਨਾਲ ਗੱਡੀ ਲਾ ਲਈ ਹੋਣਾ, ਅੱਜ ਮਰਸੀਡੀ ਚਾਹੀਦੀ ਆ ਮੈਨੂੰ, ਉੱਥੇ ਫੁੱਲ ਲਾਉਣੇ ਆ।
ਘੰਟਾ ਹੀ ਲੱਗਦਾ।
ਹਾਂ, ਗੱਡੀਆਂ ਸਾਰੀਆਂ ਮੈਨੂੰ ਚਾਹੀਦੀਆਂ ਉੱਥੇ, ਠੀਕ ਆ।
ਚੁੱਪ ਚਾਪ ਵਾਲ ਕਰਾਈ ਜਾਂਦੀ ਆ ਕਿ ਰੋਪੀ ਆ, ਰੋਈ ਜਾਂਦੀ ਆ। ਯੂ ਵੀ ਆ ਵੇਖ ਲੈ, ਔਖਾ ਕੰਮ। ਕੁੜੀ ਹੁੰਦਾ ਤਾਂ ਤੈਨੂੰ ਪਤਾ ਲੱਗਣਾ ਸੀ ਵਾਲ ਵਹਾਉਣੇ ਕਿੰਨਾ ਔਖਾ ਕੰਮ ਆ ਨਾ Prabh. ਹਜੇ ਨਹੀਂ Prabh ਬੋਲਦਾ, ਫੇਰ ਬੋਲੂਗਾ।
ਅਬੇ ਐ ਨਹੀਂ, ਰੀਸੋ ਰੀਸ ਨਹੀਂ ਕਰੀਦੀ ਹੁੰਦੀ। ਤੈਨੂੰ ਅੱਜ ਸਾਰੀ ਦਿਹਾੜੀ ਰਹਿਣਾ ਪੈਣਾ, ਯੁਵੀ ਨੂੰ ਅਸੀਂ ਅੱਧੀ ਛੁੱਟੀ ਕਰਾ ਲੈਣੀ ਉੱਥੋਂ ਹੀ। ਉਹਦਾ ਮੇਚਾ ਕਮਲੀ, ਉਹਦੇ ਕੱਪੜੇ ਬੰਨੇ ਦੇਣੇ ਆ। ਤੂੰ ਮੇਚਾ ਤੂੰ ਕੀ ਬਣਵਾਉਣਾ ਵਾ? ਤੇਰੇ ਬਣ ਗਏ ਕੱਪੜੇ।
ਮੈਂ ਕੁਝ ਹੋਰ ਬਣਾ ਲੂੰਗੀ ਤੁਹਾਨੂੰ।
ਤੂੰ ਹੋਰ ਕੀ ਬਣਾ ਲੇਂਗੀ ਹੁਣ?
ਮੈਂ ਬਣਾ ਲੂੰਗੀ।
ਪਤਾ ਕਿੰਨੇ ਸੂਟ ਬਣੇ ਪਏ ਆ? ਤੇਰੀ ਕੱਲੀ ਦੇ 8 ਸੂਟ ਆ।
ਕੋਈ ਨਾ, ਬਣ ਗਿਆ, ਮੈਂ ਇੱਕ ਹੋਰ ਬਣਾ ਲੂੰਗੀ।
ਲੈ ਰੱਜਦੀ ਨੀ ਕਿਤੇ, ਜੁੱਤੀਆਂ ਉਹ ਇਹਦੀਆਂ ਚਾਰ ਜੋੜੇ ਆ।
ਵੇਖ ਲੈ।
ਮਾਸੀ ਜੀ ਕਰਾ ਲੂੰਗਾ।
ਕੀ ਕਰਨਾ, 2 ਦਿਨ ਕਰਕੇ
ਮੈਂ ਤਾਂ ਸਾਡੀ ਕਨੀ ਹਾਫ ਡੇ ਨਾਲ ਛੁੱਟੀ ਕਰਾ।
ਲੈ ਛੁੱਟੀ।
ਸਭ ਤੋਂ ਵਧੀਆ ਕੰਮ।
ਪੜ੍ਹੀ ਨਾ ਮਾਂ ਦੀ ਧੀਏ, ਪੇਪਰ ਸਿਰ ਤੇ ਆ।
ਪੜ੍ਹ ਲੂ।
ਸਾਨੂੰ ਲਾਹਨਤਾਂ ਪਈਆਂ, ਅਸੀਂ ਤਾਂ ਕੋਈ ਨਹੀਂ ਕਰਾਉਂਦਾ। ਜਿਹੜੀ ਕਲਾਸ 'ਚ ਗਏ ਸਾਡੇ ਬੱਚੇ ਛੁੱਟੀ ਕਰਦੇ, ਕਿਹੜੀ ਕਲਾਸ 'ਚ ਗਏ?
ਉਹ ਕਹਿੰਦੇ ਛੁੱਟੀ ਕਰਦੇ ਆ।
ਹੋਰ ਨਹੀਂ, ਆਪਾਂ ਤਾਂ ਫਿਰ ਮੇਚਾ ਹੀ ਦੇਣਾ, ਹੋਰ ਕੀ ਕਰਨਾ?
ਤੇਰਾ ਕੋਈ ਮੇਚਾ ਮੂਚਾ ਨਹੀਂ ਹੋਣਾ, ਯੁਵੀ ਦਾ ਹੀ ਹੋਣਾ। ਤੇਰਾ ਕੋਈ ਕੰਮ ਨਹੀਂ ਗਾ, ਤੇਰਾ ਲੈਣ ਦੇਣ ਨਹੀਂ ਵਿੱਚ।
ਤੇ ਹੁਣ ਵੀ ਵਿਆਹ ਹੈਗਾ ਕਿ ਨਹੀਂ ਹੈਗਾ? ਅਸੀਂ ਕਿਹਾ ਹੁਣ ਇੱਕ ਹੀ ਰਹਿ ਗਿਆ।
ਸਾਡੇ ਇੱਕ ਵਿਆਹ ਹੈਗਾ ਵਾ ਤੇ ਵੀ ਉਹ ਸਾਡਾ ਪੱਕੇ ਪੇਪਰਾਂ 'ਚ ਹੀ ਆ।
ਹਾਂ।
ਤਾਂ ਫਿਰ ਮੈਂ ਉਹਨੂੰ ਕਹਿਣਾ ਕਿ ਸਾਡਾ ਪੱਕੇ ਪੇਪਰਾਂ 'ਚ ਆ ਨਾ ਵਿਆਹ, ਅਸੀਂ ਮੇਚਾ ਦੇਣਾ।
ਲੈ ਐਵੇਂ ਐ ਕੋਈ ਨਹੀਂ ਬਣਨੀ ਬੁੰਨੀ ਗੱਲ ਬਾਬੇ, ਕੋਈ ਤਾਂ ਪੈਂਤਰੇਬਾਜੀ ਕੋਈ ਨਹੀਂ ਚੱਲਣੀ। ਤੇ ਛੁੱਟੀ ਤਾਂ ਅਸੀਂ ਦਵਾ ਕੇ ਲਿਆਉਣੀ ਯੁਵੀ ਨੂੰ।
ਤੇ ਫਿਰ ਦਵਾ ਲਓ ਸਾਨੂੰ।
ਨਹੀਂ, ਤੇਰੀ ਪੈਂਤਰੇਬਾਜੀ ਐ ਨਹੀਂ ਚੱਲਣੀ ਕੋਈ ਵੀ। ਤੈਨੂੰ ਅੱਜ ਸਾਰੀ ਦਿਹਾੜੀ ਸਕੂਲ ਰਹਿਣਾ ਪੈਣਾ। ਆ ਆ ਆ।
ਵਿੱਚੋਂ ਨਾ ਮੈਥ ਦੇ ਵਿੱਚ ਨਾ ਹਨਾ, ਨਹੀਂ 100 ਵਿੱਚੋਂ ਨਹੀਂ, 80 ਵਿੱਚੋਂ ਮੇਰੇ 66.6 ਮਾਰਕਸ ਆਏ ਸੀਗੇ।
ਤੇ 14 ਨੰਬਰ ਫਿਰ ਵੀ ਘੱਟ ਹੈ।
ਤੇ ਫਿਰ ਕੀ ਹੋ ਗਿਆ?
ਗਲਤ ਗੱਲ ਬਾਈ।
ਮੈਥ ਮੈਨੂੰ ਨਹੀਂ।
ਜੇ ਉਹੀ ਆ ਛੁੱਟੀ ਨਾ ਕਰਦੀ ਤੇ 14% ਉਹ ਵੀ ਤੂੰ ਕਲੀਅਰ ਕਰ ਦੇਣੇ।
ਸੁਪਨੇ 'ਚ ਆਇਆ ਸੀ।
ਮੰਜੇ ਦੇ ਵੇਖ।
ਰੀਅਲ ਚ ਆਉਣ ਦੀ ਸੰਭਾਵਨਾ ਹੈਗੀ?
ਪਤਾ ਨਹੀਂ।
ਪਤਾ ਨਹੀਂ, ਜੇ ਹਿਸਾਬ ਨਾਲ ਛੁੱਟੀਆਂ ਹੁੰਦੀਆਂ, ਮੈਨੂੰ ਤੇ ਨਹੀਂ ਲੱਗਦਾ ਰੀਅਲ ਚ ਆਉਣਗੇ।
ਨਹੀਂ, ਆ ਜੂਗੇ।
ਅੱਜ ਕਿਵੇਂ ਪਹਿਲਾਂ ਹੀ ਤਿਆਰ ਹੋ ਗਿਆ? ਅਗਲੇ ਫੜਾ ਇੱਕ ਖਵਾ।
ਥੋੜੀ ਜਿਹੀ।
ਚਮਚਾ ਕਾਹਤੋਂ ਲਈ ਜਾਨੀ ਨਾਲ?
ਤੇ ਫਿਰ ਸਬਜ਼ੀ।
ਇੱਕ ਖਵਾ ਦੇ, ਇੱਕ ਦਾ ਖਵਾ ਸਕਦੀ ਆ। Thank you.
Back. ਤੁਸੀਂ ਹਾਫ ਡੇ ਲੈ ਕੇ ਆਓਗੇ?
ਪ੍ਰੋਮਿਸ ਕੀ ਕਰਦੀ, ਕੀ ਕੀ ਨਹੀਂ ਕਰੇਂਗੀ?
ਮੈਂ ਪ੍ਰੋਮਿਸ ਕਰਦੀ, ਮੈਂ ਫੋਨ ਨਹੀਂ ਵੇਖੂੰਗੀ।
ਜਮਾ ਵੀ ਨਹੀਂ?
ਜਮਾ ਵੀ ਨਹੀਂ।
ਹੋਰ?
ਹੋਰ ਕੀ ਪ੍ਰੋਮਿਸ ਕਰਨਾ? ਹੋਰ ਮੈਂ ਟੀਵੀ ਨਾਨੀ ਦੇ ਨਾਲ ਨਾਟਕ ਵੇਖੂੰਗੀ, ਹੋਰ ਨਹੀਂ ਵੇਖ।
ਹੋਰ ਕੁਛ?
ਹੋਰ ਕੁਛ ਨਹੀਂ।
God promise.
God promise.
ਚਲੋ।
ਪਰ ਹਾਫ ਡੇ ਲੈ ਕੇ ਆਉਣਾ।
ਓਕੇ, ਡੀਲ ਡਨ। ਤੇ ਜੇ ਨਾ ਲੈ ਕੇ ਆਇਆ?
ਫਿਰ ਮੈਂ ਸਾਰਾ ਕੁਝ ਕਰੂੰਗੀ।
ਫਿਰ ਤੂੰ ਆਉਣਾ ਹੀ ਲੇਟ ਆ, ਫਿਰ ਕੀ ਰਹਿ ਗਿਆ ਆਏ।
ਨਹੀਂ ਮਾਮਾ ਤੇ ਲੈ ਆਇਓ ਪਲੀਜ਼, ਲੈ ਆਓਗੇ?
ਓਕੇ। ਹਾਂ, ਹੁਣ ਦੱਸ ਕੀ ਕਹਿਨੀ?
ਗੋਡ ਪ੍ਰੋਮਿਸ ਕਰੋ ਤੁਸੀਂ ਸਾਨੂੰ ਹਾਫ ਡੇ ਲੈ ਕੇ।
ਬੱਸ ਆ ਹੀ ਗਈ ਆ।
ਨਹੀਂ, ਦੱਸੋ, ਹਾਫ ਡੇ ਲੈ ਆਓਗੇ? ਗੋਡ ਪ੍ਰੋਮਿਸ ਕਰੋ।
ਨਾਲ ਹੀ ਚੱਲ ਜਾਓ ਤੁਸੀਂ ਮੇਚਾ ਦੇਣ ਸਾਡੇ ਫਿਰ।
ਹਾਂ, ਕਹੂੰ ਕਿ ਕੀ ਕੀ ਲੈ ਕੇ ਜਾਣਾ ਕਰ।
ਤੁਸੀਂ ਦੱਸੋ ਕੋਈ ਪਲਾਨ।
ਨਹੀਂ ਮਾਮਾ ਜੀ, ਤੇ ਗੋਡ ਪ੍ਰੋਮਿਸ ਕਰੋ।
ਗੋਡ ਪ੍ਰੋਮਿਸ, ਲੈ ਆਉਂਗਾ। ਅੱਜ ਲੱਗਣ ਦਿਆ ਤੈਨੂੰ ਤੇਰੇ ਕੋਲ ਸਕੂਲ ਸਕਾਲ ਹੈਗਾ, ਨਹੀਂ ਤਾਂ ਅੱਗੇ ਦਾ ਆਈ ਆ ਵੇਖ ਲਓ, ਇਹਦੇ ਕੋਲ ਵੀ ਹੈਗਾ ਸਕੂਲ ਸਕਾਲ।
ਨਹੀਂ ਨਹੀਂ।
ਐ ਅਸੀਂ ਨਾ ਆ ਆਉਣ ਤੋਂ ਡਰਦੇ ਹੁੰਦੇ ਸਕੂਲੇ, ਆ ਆਫਿਸ ਨਾ ਜਾਣਾ ਪੈ ਜੇ। ਅੱਛਾ, ਇਹ ਤੂੰ ਗਾਂਹ ਵੀ ਇੱਕ ਆਫਿਸ ਆ। ਵੀਰ ਠੀਕ ਆ, ਉਹ ਖੁਸ਼ ਹੁਣ ਤੈਨੂੰ ਇਹ ਲੈ ਚੱਲੇ। ਇੱਧਰ ਮੂੰਹ ਕਰ, ਸਕੂਲ ਹੀ ਆ, ਕੁਛ ਨਹੀਂ ਹੁੰਦਾ। ਕਿ ਹਾਂਜੀ, thank you. ਛੁੱਟੀ ਕਰਾਤੀ ਉਹ ਜਾਂਦੀ ਵੀ। ਅਸੀਂ Prabh ਹੋਣਾਂ ਨੂੰ ਲੈਣ ਆ ਗਏ ਆ।
ਤੁਸੀਂ ਪੀਓਗੇ ਕਾਫੀ ਇੱਧਰ?
ਤੁਸੀਂ ਕਾਫੀ ਪੀਓਗੇ ਤਾਂ ਸਕੂਲੇ ਹੀ ਸਪਾਂਸਰ ਇਹਨਾਂ ਨੂੰ। ਤੁਸੀਂ ਪੀਓਗੇ? ਹੁਣ ਬੋਲਦੀ ਨਹੀਂ ਸਕੂਲੇ ਤੂੰ। ਅਰਲੀਨ ਵੇ।
ਅੱਜ ਤਾਂ ਹਰਲੀਨ ਉਹਨਾਂ ਨਾਲ ਵੀ ਚੁੱਪ ਬੈਠੀ।
ਕੀ ਕਹਿੰਦਾ ਪਿਆ ਸੀ ਅੱਗੇ ਤੂੰ ਵੀ ਆ ਆਫਿਸ ਚ ਆਉਣ ਤੋਂ ਡਰਦੇ ਹੁੰਦੇ ਪ੍ਰਿੰਸੀਪਲ ਦੇ ਆਫਿਸ।
ਸਾਲਾ ਸਾਨੂੰ ਤਾਂ ਜਾਂ ਫੀਸ ਲਈ ਸੱਦਦੇ ਸੀ ਜਾਂ ਸਾਡੀ ਕੋਈ ਸ਼ਿਕਾਇਤ ਲਾ ਦਿੰਦਾ ਜਾਂ ਟੀਚਰ।
ਸ਼ਿਕਾਇਤ ਲਈ ਤਾਂ ਬਾਲਾਂ ਗਏ ਯਾਰ।
ਇਹ ਕੁੱਤੇ ਜਵਾਕ, ਇਹ ਨਹੀਂ ਪੜ੍ਹ ਸਕਦੇ।
ਸ਼ਿਕਾਇਤ ਵਾਲੇ ਦਾ ਜ਼ਿਆਦਾ।
ਤੇ ਅੱਜ ਅਸੀਂ ਟੌਰ ਨਾਲ ਬੇਫਿਕਰ ਹੋ ਗਏ।
ਇਹਨੂੰ ਤਾਂ ਇੱਕ ਵਾਰੀ ਘਰੋਂ ਹੀ ਉਹਨਾਂ ਨੇ ਭਜਾ ਹੀ ਦਿੱਤਾ ਸੀ ਕੁੱਟ ਕੇ ਸਕੂਲੋਂ ਭਰਾਵਾ। ਇਹਨੂੰ ਫੜ ਲਿਆ ਉਹਨਾਂ ਨੇ, ਇਹਦੇ ਕੰਨ ਤੇ ਹੀ ਛੱਡੀਆਂ ਚਪੇੜਾਂ ਤੇ ਨਾਲੇ ਇਹ ਤੋਂ ਖੋਹ ਲਿਆ ਫੋਨ ਤੇ ਨਾਲੇ ਇਹਨੂੰ ਦਵਾਲਤਾ ਘਰ ਨੂੰ।
ਪ੍ਰਿੰਸੀਪਲ ਨੇ ਚਪੇੜਾਂ ਲਗਾਤਾਰ ਮਾਰੀਆਂ 10 ਇੱਧਰੋਂ।
ਮੇਰੀ ਗੱਲ ਸੁਣ ਹਨਾ, ਰੰਗ ਫਿਰ ਵੀ ਨਹੀਂ ਵਟਾਇਆ ਤੂੰ ਨਾ।
ਮੇਰੀ ਗੱਲ ਸੁਣ ਭਰਾਵਾ, ਮੈਨੂੰ ਤਾਂ ਐ ਹੁੰਦਾ ਸੀ ਉਹ ਗੋਲਾ ਜਿਹਾ ਚੱਕ ਕੇ ਘਰੇ ਲੈ ਜਾ ਸਾਰੇ ਉਹਦੇ ਨਕਸ਼ਾ।
ਬਾਹਲੀ ਬਈ ਵਾਕਈ ਚੀਜ਼ ਸੋਹਣੀ ਲੱਗਦੀ ਘੁਮਾਉਣ ਨੂੰ ਹਨਾ।
ਕਿਉਂਕਿ ਨਕਸ਼ਾ ਇਹਨੂੰ ਵੇਖ ਕੇ ਬਣਾਉਣ ਨੂੰ ਦਿਲ ਕਰਦਾ ਹੁੰਦਾ ਕਦੇ ਕਦੇ, ਇਤਿਹਾਸ ਨਕਸ਼ਾ ਆਂਦਾ ਬਣਾਉਣ ਨੂੰ ਦਿਲ ਕਰਦਾ ਸੀ ਕਾਪੀ।
ਤੇ ਤੂੰ ਕਿਹੜਾ ਐਗਜ਼ਾਮ ਚ ਲੈ ਜਾਣਾ ਸੀ ਨਾਲ ਇਹਨੂੰ, ਇੱਥੇ ਰੱਖ ਕੇ ਕੋਲ ਕਾਪੀ ਮਾਰ ਲੈਣਾ ਸੀ, 10 ਬੰਦਾ ਪੁੱਛਣਾ ਹੋਵੇ ਹੈਂ। ਸਵੇਰ ਵਾਲੀ ਹੋਈ ਆ ਹੈਂ, ਵੇਖ ਲੈ ਹੁਣ ਤਾਂ ਬੋਲਦੀ ਨਹੀਂ।
ਸਕੂਲੇ ਕਿਉਂ ਨਹੀਂ ਬੋਲਦੀ? ਇੱਥੇ ਡਿਸਿਪਲਿਨ।
ਡਿਸਪਲਿਨ ਜ਼ਰੂਰੀ ਆ।
ਘਰੇ ਹੀ ਬਣਾਉਣਾ ਪੈਂਦਾ ਸੀ।
ਘਰੇ ਵੀ ਮੈਨੂੰ ਲੱਗਦਾ ਮੈਂ ਰੱਖਣਾ ਪੈਣਾ ਕੋਈ ਪ੍ਰਿੰਸੀਪਲ ਵਰਗਾ ਬੰਦਾ ਨਾ। ਉਹ ਪਰ ਇਹਨਾਂ ਦੀ ਮਾਸੀ ਹੈਗੀ, ਉਹ ਪ੍ਰਿੰਸੀਪਲ ਵਰਗੀ ਹੋਈ ਆ।
ਹਾਂ, ਉੱਥੇ ਬੋਲਦੀ ਨਹੀਂ ਸੀ, ਕਿੱਥੇ ਗਈ ਉਹ?
ਆਵੇ ਬੈਠੀ ਸਾਈਡ ਤੇ।
ਹਾਂ, ਬੋਲਦੀ ਨਹੀਂ ਉੱਥੇ, ਹੁਣ ਖੁਸ਼ ਆ? ਬੱਗ ਬੱਗ ਲੈ ਚੱਲੇ ਬਈ Prabh ਨੂੰ ਛੁੱਟੀ ਦਵਾ ਕੇ। ਹਰਲੀਨ ਹੋਣਾਂ ਦਾ ਤਾਂ ਨਜ਼ਾਰਾ ਵਾ।
ਅੱਜ ਫੋਨ ਨਹੀਂ ਵੇਖਣਾ, ਨਾ ਹੀ ਟੀਵੀ।
ਹਾਂ।
ਕੋਈ ਨਹੀਂ, ਲੱਗ ਜਾਂਦਾ।
ਠੀਕ ਆ, ਅੱਜ ਫੋਨ ਟੀਵੀ ਕੁਛ ਨਹੀਂ ਵੇਖਣਾ ਤੂੰ।
ਖੇਡਣਾ ਹੀ ਆ, ਰੱਖਣਾ ਚੰਗਾ।
ਜੁਵੀ, ਤੂੰ ਕਿੱਧਰ ਹੈ? ਤੂੰ ਤੇ ਚੱਲ, ਕੱਪੜੇ ਸਵਾਉਣੇ ਤੇਰੇ ਅੱਜ।
ਕਿੱਥੇ ਰੋਕਣਾ ਵਾ ਮਾਸੀ ਜੀ, ਕਿੱਥੇ ਲੱਗਣਾ?
ਆ ਵੇ ਆ ਗਏ ਤੇਰੇ ਮਾਸੀ ਹੋਣੀ, ਤੁਹਾਨੂੰ ਦੂਜੀ ਗੱਡੀ 'ਚ ਬਹਾ ਦੇਣਾ ਤੇ ਭਾਜੋ ਪਿੰਡ ਨੂੰ।
ਲਓ ਜੀ, ਨੌਜਵਾਨ ਗੱਭਰੂ ਪਹੁੰਚ ਚੁੱਕਿਆ। ਮੋਟਾ ਤੋਂ ਵੀ ਪਤਲਾ ਹੋਇਆ, ਵੇਖ ਸਕਦੇ ਹੋ ਮੇਰੇ ਕੱਪੜਿਆਂ ਦੇ ਵਿੱਚ ਬਹੁਤ ਹੀ ਪਤਲਾ।
ਤਾਂ ਹੀ ਨਵੇਂ ਸੀਪਣੇ ਦੇਣੇ ਹੋਣੇ।
ਆ ਜਾ ਜੂਵੀ ਵੀ ਅੱਜ ਰੈਡੀ ਮਾਹੌਲ। ਓਕੇ ਜੂਵੀ?
ਕੱਪੜੇ ਬਹੁਤ ਕਰਦਾ ਇੱਕ, ਮੇਰੇ ਕੱਪੜੇ ਪਾਲੇ, ਮੇਰੇ ਕੱਪੜੇ ਆਪਦੇ ਹੀ ਸੀਪਣੇ।
ਚੱਕ ਦਾਂਗੇ ਗਰੀਬੀ ਅੱਜ ਫਿਰ। ਸੋ ਇਸੇ ਦੇ ਨਾਲ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਲਵ you ਨੇ।
ਇੱਥੇ ਖਾ ਲਾ ਮੋਟੋ, ਬਾਅਦ ਚੋਂ ਨਹੀਂ ਖਵਾਉਣਾ ਰਾਜ ਤੈਨੂੰ ਕੁਝ ਵੀ ਹਨਾ। ਹੁਣ ਪੀਜ਼ੇ ਦੇ ਦਿਵਾਲੇ ਹੋਈਆਂ। ਉਧਰ ਵੇ ਪਾਸਤਾ ਚੱਲਣ ਦਿਆ ਈ। ਇਹਨਾਂ ਦੀ ਜੈ ਜੈਕਾਰੀ ਸ਼ੱਕ ਸ਼ਾਕੋ ਪੀਜ਼। ਓ ਫਰਾਈਆਂ ਵੀ, ਵਾਓ।
ਪੈਰੀ ਪੈਰੀ ਆ।
ਐ ਪੈਰੀ ਪੈਰੀ ਫਰਾਈਆਂ, ਠੀਕ ਆ। ਦਬਦੀਆਂ ਨਹੀਂ, ਇਹ ਨਹੀਂ ਹਟਦੀਆਂ ਅੱਤ ਕਰਾਉਣੋਂ।
ਸਾਰਾ ਕੁਝ ਨਿਬੇੜਦਾ ਕੱਲੀ ਨੇ।
ਆ ਤੂੰ ਖਾਦਾ ਇੰਨਾ ਰਾਸ਼ਨ?
ਨਹੀਂ।
ਆ ਵੇ ਕੱਪ ਹਜੇ ਵੀ ਹੱਥ ਤੇਰਿਆ ਵੇ।
ਤਿੰਨ ਸਲਾਈਸਾਂ ਇਹਦੀਆਂ।
ਹਾਂ।
ਅੱਧੀਆਂ ਪੈਰੀ ਪੈਰੀ ਫਰਾਈਜ਼, ਅੱਧਾ ਪਾਸਤਾ।
ਇਹ ਤੂੰ ਹੀ ਖਾਦਾ?
ਇਹ ਮੈਂ ਖਾਦਾ।
ਹਾਂ।
ਬਸ ਇੰਨਾ ਹੀ ਖਾਦਾ।
ਇੰਨਾ ਹੀ ਖਾਦਾ? ਇਹ ਥੋੜਾ ਏ।
ਕਿੰਨਾ ਖਾ ਗਈ ਫਿਰ ਵੀ।
ਆ ਫੇਰ ਵੀ।
ਜੀ ਠੀਕ ਠਾਕ ਹੋ?
Okay okay.
ਆਓ ਜਾਂਦੇ ਜੀ ਤੇ ਆਓ ਜਾਂਦੇ ਜੀ। ਚੱਲੇ ਆ ਤੇ ਆ ਸਪਾਂਸਰ। ਓ ਯਾ ਬੇਬੀ ਗੋ। ਨਹੀਂ ਉਹ ਬਹਿ ਗਈਆਂ ਨਾ, ਚੱਲੀਏ। ਔਖਾ। ਹਾਂ ਹਾਂ, ਸਪੀਡੀ ਤੇ ਪੱਪੇ ਆਪਾਂ ਆਉਣ ਲੱਗੇ ਤਾਂ ਸੌਖਾ ਹੀ, ਹੁਣ ਕਿਉਂ ਫਸ ਜੇ ਗਏ ਆ?
ਹੁਣ ਬਸ।
ਹੈ।
ਬਸ 2 ਮਿੰਟ ਰੁਕ ਜਾਓ, ਸਾਰਾ ਕੁਝ ਹਜਮ ਕਰ ਦੇਣਾ ਬਸ।
ਮਾਮਾ ਤੁਹਾਡਾ ਡਰਾਈਵਰ ਹੀ ਚੋਟੀ ਦਾ ਤੇ।
ਵੇਖੀ ਚੱਲ ਤੇ ਇੱਕ ਵਾਰੀ ਤਾਂ ਦੂਜੀ ਵਾਰੀ ਤਾਂ ਹੀ ਤੇ ਤੂੰ ਆਪੇ ਕਹਿਣਾ ਹਜਮ ਹੋ ਗਿਆ ਸਾਰਾ ਕੁਝ।
ਆਓ ਜਾਂਦੇ। ਜੀ ਕੀ ਕਹਿਣਾ ਚਾਹੋਗੇ ਏਕਮ ਬਾਰੇ? ਹਰਲੀਨ ਜੀ, ਇਹ ਕੀ ਕਹਿ ਰਹੀ ਸੀ, ਦੱਸਿਓ ਮਾੜਾ ਤੁਸੀਂ। Prabh ਜੀ, ਕਿਹੜੀ ਸ਼ਿਕਾਇਤ ਦੱਸਣੀ ਆ?
ਕੋਈ ਵੀ ਨਹੀਂ।
ਇਹ ਕੀ ਕਹਿ ਰਹੀ ਸੀ ਹੁਣੇ ਤੈਨੂੰ?
ਮਾਰੀ ਆਉਂਦੀ ਕਮਰੇ ਕੋ ਮਾਰੀ ਆਉਂਦੀ। ਹਾਂ, ਅੱਗੇ ਤੈਨੂੰ ਆਉਂਦੀ ਨਹੀਂ ਹੈਗੀ।
ਹੂੰ।
ਮੈਂ ਤਾਂ ਮਾਰੀ, ਤੂੰ ਮੇਰੇ ਕੁੜੀ। ਮੈਂ ਇਹਨੂੰ ਕਿਹਾ ਕਿ ਪਰਾਂ ਹਟ ਜਾ ਮੇਰੀ ਸੀਟ ਤੋਂ, ਆਇਆ ਪਰਾਂ ਹਟ, ਪਰ ਮੈਂ ਇਹਨੂੰ ਐਂ ਕਰਨਾ, ਠੀਕ ਆ? ਤੇ ਮੈਂ ਛੋੜ ਦੇ ਚਪੇੜਾ ਮਾਰੀਆਂ, ਉਹ ਮੈਂ ਸ਼ਿਕਾਇਤ ਦੱਸਣੀ ਘਰੇ ਜਾ ਕੇ।
ਚਲੋ, ਤੁਹਾਡੀ ਸ਼ਿਕਾਇਤ ਸਨੈਪਚੈਟ ਦੁਆਰਾ ਘਰੇ ਪਹੁੰਚ ਚੁੱਕੀ ਆ। ਹੋਰ ਕੁਝ ਕੀ ਕਹਿਣਾ ਚਾਹੋਗੇ ਕਿ ਤੁਸੀਂ ਸ਼ਰੀਫ ਆ?
ਹਾਂ, ਮੈਂ ਸ਼ਰੀਫ ਹਾਂ, ਇਹ ਨਹੀਂ ਸ਼ਰੀਫ।
ਨਹੀਂ ਨੇ ਵੇਲਾ ਠੀਕ ਹੈ, ਤੂੰ ਸ਼ਰੀਫ ਆ ਨਾ? ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ।
ਅੱਜ ਦਾ ਦਿਨ ਤੁਹਾਡਾ ਕਿੱਦਾਂ ਰਿਹਾ?
ਬਹੁਤ ਗੰਦਾ।
ਸੌ ਖਾ, ਗੰਦਾ ਰਿਹਾ?
ਨਹੀਂ, ਵਧੀਆ ਵੀ ਰਿਹਾ, ਠੀਕ ਵੀ ਰਿਹਾ।
ਮਤਲਬ?
ਮਤਲਬ ਵਧੀਆ ਵੀ ਰਿਹਾ, ਗੰਦਾ ਵੀ ਰਿਹਾ।
ਗੰਦਾ ਕਿੱਦਾਂ ਰਿਹਾ, ਉਹਦਾ ਦੱਸ ਸਕਦੇ?
ਗੰਦਾ ਮੇਰਾ ਸਕੂਲ ਤਾਂ ਸਾਰਾ ਵਧੀਆ ਨਿਕਲਿਆ ਸੀਗਾ ਦਿਨ, ਹਨਾ?
ਹਾਂ।
ਤੇ ਇੱਥੇ ਆਣ ਕੇ, ਹਨਾ, ਪਹਿਲਾਂ ਗੱਡੀ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਸਿਰ ਦੁਖੀ ਗਿਆ, ਉਦੋਂ ਗੰਦਾ ਨਿਕਲਿਆ। ਖਾਣ ਵੇਲੇ ਵੀ ਠੀਕ ਨਿਕਲਿਆ, ਪਰ ਖਾਣ ਤੋਂ ਬਾਅਦ ਮੈਂ ਆਫਰ ਗਈ, ਉਦੋਂ ਗੰਦਾ ਨਿਕਲਿਆ।
ਆਫਰ ਕੀ ਦੇਖਿਆ, ਇਹ ਆਫਰ ਜਾਂਦਾ ਸਾਡਾ ਪੁੱਤ।
ਤੇ ਹੁਣ ਮੈਂ ਖੇਡਦੀ ਪਈ ਸੀ, ਹੁਣ ਖੇਡਣ ਵੇਲੇ ਵਧੀਆ ਨਿਕਲਿਆ, ਪਰ ਜਦੋਂ ਮੇਰੇ ਚਪੇੜਾਂ ਪਈਆਂ ਉਦੋਂ ਫਿਰ ਗੰਦਾ ਨਿਕਲਿਆ ਤਾਂ ਕਰਕੇ।
ਸੋ ਇਕੁਅਲ ਇਕੁਅਲ ਆ, 50-50% ਰਿਹਾ ਤੁਹਾਡਾ ਦਿਨ। ਬਾਕੀ ਐਵੇਂ ਦੇ ਦਿਨ ਆਉਂਦੇ ਰਹਿਣੇ ਚਾਹੀਦੇ ਆ।
ਨਹੀਂ।
ਮਤਲਬ ਤੁਸੀਂ ਸਕੂਲੇ ਠੀਕ ਆ?
ਹਾਂ, ਸਕੂਲੇ ਹੀ ਠੀਕ ਆ, ਸਕੂਲੇ ਹੀ ਵਧੀਆ ਹੁੰਦਾ ਗਾ, ਇੱਥੇ ਆਣ ਕੇ ਤਾਂ ਹੋਰ ਕੀ ਆ।
ਇਹਦੇ ਛਿੱਤਰ ਹੀ ਪੈ ਗਏ ਗਏ।
ਉਹਨੇ ਸਕੂਲੇ ਨਹੀਂ ਪਿਆ ਜਿੰਨੇ ਇੱਥੇ ਪੈ ਗਏ।
ਅੱਛਾ ਜੀ ਏਕਮ ਜੀ, ਕਿਵੇਂ ਰਿਹਾ ਤੁਹਾਡਾ ਦਿਨ?
ਠੀਕ ਠੀਕ ਆ।
ਠੀਕ ਠੀਕ ਰਿਹਾ। ਹਰਲੀਨ ਜੀ, ਤੁਹਾਡਾ ਦਿਨ ਕਿੱਦਾਂ ਰਿਹਾ? ਇੱਧਰ ਆਓ। ਜੁਵੀ ਜੀ, ਜੁਵੀ ਤਾਂ ਵਧੀਆ ਜੀ। ਇਹ ਇਹਨਾਂ ਦਾ ਤਾਂ ਚੰਗਾ ਹੀ ਹੁੰਦਾ, ਭਾਵੇਂ ਨੇਰ ਹੋਵੇ ਪਿੱਛੇ ਨੇਰ ਹੋਵੇ, ਇਹ ਭਾਵੇਂ ਫੋਰਚੂਨਰ ਤੇ ਹੋਣ, ਭਾਵੇਂ ਬਲਦ ਵਾਲੀ ਗੱਡੀ ਤੇ ਹੋਣ, ਇਹਨਾਂ ਦਾ ਦਿਨ ਵਧੀਆ ਹੀ ਹੁੰਦਾ ਆ। ਠੀਕ ਹੈ ਕਿ ਨਹੀਂ? ਇਹਨਾਂ ਨੂੰ ਜਿੱਥੇ ਮਿਲ ਜੇ ਖਾਣ ਨੂੰ, ਉੱਥੇ ਹੀ ਇਹ ਮੰਜੀਆਂ ਡਾਹ ਲੈਂਦੇ। ਆਓ ਜੀ। ਇਹ ਤਾਂ ਉਹ ਗਾਣੇ ਵਾਂਗੂ ਆ, ਕਹਿੰਦਾ ਜਿੱਥੇ ਰਾਤ ਪਵੇ ਉੱਥੇ ਸੌਂ ਜਾਈਦਾ, ਜਿੱਥੇ ਯਾਰ ਕਹਿਣ ਉੱਥੇ ਹੀ ਗਏ ਲੰਮੇ ਪੈ ਜਾਈਦਾ। ਉਹ ਜਾਂਦੇ ਮੂਧੇ ਮਾਧੇ ਵੱਜ ਜਾਂਦੇ ਆ। Prabh, ਹਾਂਜੀ ਹਾਂਜੀ, ਤੁਸੀਂ ਕੀ ਕਹਿਣਾ? ਤੁਹਾਡਾ ਦਿਨ ਹੀ ਵਧੀਆ ਰਿਹਾ?
ਕੁਛ ਨਹੀਂ ਬਣਾ, ਵਧੀਆ ਹੀ ਰਿਹਾ, ਗੰਦਾ ਵੀ ਰਿਹਾ।
ਓਕੇ ਰਿਹਾ ਮਾਹੌਲ?
ਹਾਂ, ਠੀਕ ਰਿਹਾ।
ਆ ਡਨ ਆ। ਥੱਕੀ ਜੇ ਤੇ ਨਹੀਂ ਤੂੰ?
ਨਾ, ਥੱਕੀ ਨਹੀਂ। ਮਾਸੀ ਜੀ ਕਹਿੰਦੇ ਸੀ Prabh ਥੱਕ ਜੂ, ਮੈਂ ਥੱਕੀ ਨਹੀਂ।
ਥੱਕੀ ਨੀ ਤੂੰ? ਖੇਡੀ ਜਾਂਦੀ।
ਮੈਂ ਵੀ ਠੀਕ ਠੀਕ ਹੀ ਰਿਹਾ।
ਨੀਰ, ਕੀ ਹੋਇਆ?
ਮਸਲਾ ਹੋ ਗਿਆ ਵਾ। ਪਹਿਲਾਂ ਮਾਰੀ ਫਿਰ ਕਹਿੰਦੀ ਤੂੰ ਮਾਰੀ ਪਹਿਲਾਂ, ਹੁਣ ਬਸ ਕਰ ਦਿੱਤੀ ਆ।
ਇਹ ਹੈਗੀ ਕੀ ਆ? ਲੈ, ਏਕੂ, ਇਹ ਕੀ ਆ? ਏਕੂ, ਕੀ ਆ ਇਹ?
ਹੁਣ ਰੋ ਪੈਣਾ ਵਾ, ਹੋਰ ਕੁਛ ਹੁੰਦਾ ਨਹੀਂ।
ਏਕੂ।
ਕੀ ਕਹਿੰਦੀ ਆ, ਕੀ ਆ, ਕੀ
ਤੇ ਚੁੱਪ ਕਰਾ ਦੇ। ਥੱਕੀ ਨਹੀਂ ਨੋ?
ਉਹ ਵੇਲਾ ਮੋਟੋ ਜੀ ਹੁਣ ਖਾ ਪੀ ਕੇ ਤੇ ਹੁਣ ਵੇਲਾ ਬੂਟ ਵੀ ਥੱਲੇ ਲਾਈ ਫਿਰਦੀ, ਚੱਪਲਾਂ ਵੀ।
ਚਲੋ।
ਕੋਨੀ ਹਾਲ। ਇਹਨੂੰ ਬਾਹਲੀ ਸਾਰੇ ਨੂੰ ਅੱਗੇ ਨੂੰ ਹੀ ਲੱਗੀ ਸੀ ਜਾਣ ਦੀ।
ਹਾਂ, ਤੇ ਫਿਰ ਮੈਂ ਜਾਇਆ, ਫਿਰ ਕੀ ਹੋ ਗਿਆ?
ਤੇ ਫਿਰ ਕੀ ਹੋ ਗਿਆ ਇੱਥੇ?
ਮਾਮੀ।
ਹੁਣ ਵੇਲਾ ਇਹਨੇ ਉੱਥੇ ਖਾ ਪੀ ਕੇ ਨਾ ਉੱਥੇ ਦਾ ਢਿੱਡ ਆਫਰ ਗਿਆ। ਇਹ ਤੋਂ ਫਿਰ ਤੁਰਿਆ ਨਾ ਜਾਵੇ ਉੱਥੇ, ਕਦੇ ਐ ਨੂੰ ਸੈਰਾਂ, ਕਦੇ ਆਉਣ ਨੂੰ ਸੈਰਾਂ ਇਹਨੇ। ਹੁਣ ਵੇਖ ਕਿਵੇਂ ਚੌੜਾ ਭਲਵਾਨ ਹੋ ਕੇ ਤੁਰਿਆ ਜਾਂਦਾ, ਜਿਵੇਂ ਕਿੱਡੀ ਕੁਸ਼ਤੀ ਖੇਡਦੀ ਹੁੰਦੀ ਐ। ਦੰਗਲ ਦੰਗਲ ਵਾਲੀ ਫਿਲਮ ਜਿਹੀ ਵਾਲੀ ਬਣਦੀ ਇਹ ਵੀ। ਆ ਕੀ ਲਵਾਦਾ ਜੇ?
ਅੰਨੇ ਹੋ ਜਾਂਦੇ ਸਾਰ ਸਕਰੀਨਾਂ।
ਹੈ ਇਹ ਕੋ
ਮਹਿੰਗੀਆਂ ਚੀਜ਼ਾਂ ਥੋੜੀਆਂ।
ਮਹਿੰਗੀਆਂ ਥੋੜੀਆਂ ਆਈਆਂ।
ਨਹੀਂ, ਮਹਿੰਗੀਆਂ ਨਹੀਂ, ਬਾਹਰ
ਲੈ ਠੀਕ ਆ ਵੀ।
ਠੀਕ ਆ ਮਾਹੌਲ।
ਸ਼ਾਵਿੰਗ ਏਰੀਆ ਹੈ।
ਇੱਧਰ ਪਾਣੀ ਨਾ ਨਾ ਐਗਰੂ ਤੇਰੇ ਵਰਗਾ ਬੱਤ ਵੀ ਲੱਗ ਗਿਆ ਕਿਤੇ, ਪਾਣੀ ਡੋਲੀ ਜਾਵੇ।
ਸਹੀ ਗੱਲ ਆ।
ਨਹੀਂ ਯਾਰ।
ਨਹੀਂ, ਹੁਣ ਤਾਂ ਸਰੀਰ ਘਟ ਗਿਆ, ਹੁਣ ਤਾਂ ਘੱਟ ਪਾਣੀ।
ਹੁਣ ਤਾਂ ਪਾਣੀ ਘੱਟ ਲੱਗਣਾ।
ਓਨਾ ਹੀ ਪੈਣਾ ਪਾਣੀ ਤੇ ਇੱਥੇ।
ਵੀਰ ਹੋਣੀ ਪਹੁੰਚ ਚੁੱਕੇ ਆ। ਸ਼ੀਸ਼ੇ ਸ਼ੂਸ਼ੇ ਲੱਗਣੇ ਆ ਹੈ। ਇੱਧਰ ਸਾਈਡਾਂ ਤੇ ਵੀ ਲਾਉਣੇ। ਇਹਨੇ ਅੱਜ ਗੱਡੀ ਦੇ ਵਿੱਚ ਇੱਕ ਇੰਨੀ ਕੁੱਟੀ ਨਾ, ਇੰਨੀ ਕੁੱਟੀ, ਗੱਲਾਂ ਛੱਡ ਦੇ।
ਸੱਚੀ ਕਹਿੰਦੀ, ਮੈਂ ਨਹੀਂ ਕੁੱਟੀ, ਹਰਲੀਨ ਨੇ ਕੁੱਟੀ ਸੀ।
ਚਪੇੜਾਂ ਵੱਜਣ ਦੇ, ਮੈਨੂੰ ਤਾਂ ਆਵਾਜ਼ ਆਉਂਦੀ ਸੀ ਗੱਡੀ ਚਲਾਉਂਦੇ ਚਲਾਉਂਦੇ ਨੂੰ।
ਹਰਲੀਨ ਨੇ ਕਾਹਤੋਂ ਕੁੱਟੀ ਸੀ? ਆ ਵੇ ਪਹਿਲਾਂ ਉਹਨੇ ਵਿੱਚ ਚਪੇੜ ਮਾਰੀ ਤਾਂ ਕਰਕੇ ਮੈਂ ਮਾਰੀ ਸੀ।
ਇਹ ਤਾਂ ਪਟਾਚ ਪਟਾਚ, ਇਹ ਤਾਂ ਸਵਾਦ ਲੈਂਦੀ ਸੀ ਬਾਹਲੇ।
ਪਟਕ ਪਟਕ।
ਆ ਵੇ ਲੱਛਣ ਇਹਦੇ ਵੇਖ ਤੂੰ ਆ।
ਤੇ ਤੂੰ ਤਾਂ ਪਿੰਡੋਂ ਜਾਣਾ ਉੱਥੋਂ।
ਆ ਧਰਮਕੋਟੋਂ ਗਿਆ ਵਾ।
ਤੂੰ ਤਾਂ ਬਰਾਤ ਦੇ ਨਾਲ ਗੱਡੀ ਲਾ ਲਈ ਹੁਣ, ਆਪਦੀ ਮਰਸੀਡੀ ਚਾਹੀਦੀ ਆ ਮੈਨੂੰ, ਉੱਥੇ ਫੁੱਲ ਲਾਉਣੇ ਆ।
ਘੰਟਾ ਹੀ ਲੱਗਦਾ।
ਹਾਂ, ਗੱਡੀਆਂ ਸਾਰੀਆਂ ਮੈਨੂੰ ਚਾਹੀਦੀਆਂ ਉੱਥੇ, ਠੀਕ ਆ? ਜਿੰਨੀਆਂ ਗੱਡੀਆਂ ਆ ਜਾਣ, ਜੱਸੀ ਵਾਲੀ ਮਰਸੀਡੀ ਕਹਿੰਦੇ ਲਾ ਕੇ ਫੁੱਲ ਫੁੱਲ ਜੱਸੀ ਨੂੰ ਬਹਾ ਦੇਣਾ ਉੱਥੇ ਕਿਸੇ ਦੇ ਸਵਿਫਟ ਸੂਟ ਚ।
ਬਹਿ ਜਾ ਮੈਂ ਆਪਣੀ ਗੱਡੀ ਆਪੇ ਚਲਾਉਣੀ।
ਤੇ ਸਵਿਫਟ ਚ ਬਹਾ ਦੇਣਾ ਉੱਥੇ ਕਿਸੇ ਚ। ਤੂੰ ਜਸਪਾਲ ਵਾਲੀ ਫੀਗੋ ਲੈ ਜੀਵੇਂ ਖੜ ਖੜ ਕਰਦੀ।
ਉਹ ਲੈ ਜਾਓ।
ਨਾਲ ਸ਼ਾਮ ਤੱਕ ਪਹੁੰਚ ਜਾਏਂਗੇ, ਜਦੋਂ ਰਾਜ ਮਿਲ ਪਾਂਗੇ, ਜਦੋਂ ਹੀ ਵਾਪਸ ਆਉਣਾ ਹੋਇਆ ਇਹਦੇ ਵਾਲੀ ਗੱਡੀ ਤੇ।
ਕਿੱਥੇ ਆ ਵੇ, ਆ ਗਈ, ਆ ਗਈ।
ਇਹ ਜੱਸੀ ਕਿੱਥੇ ਆ ਗਈ? ਜੱਸੀ ਆਇਆ ਵਾਪਸ।
ਭਾਬੀ ਆ ਗਈ, ਆ ਜਾਓ ਪਿੰਡ ਚੱਲੀਏ, ਆ ਜਾਓ ਪਿੰਡ ਚੱਲੀਏ।
ਜਦੋਂ ਨੂੰ ਮੈਂ ਪਹੁੰਚਣਾ ਉਹਨਾਂ ਦੀ ਗੱਡੀ ਤੇ, ਉਦੋਂ ਨੂੰ
ਦਾਦਾ ਜਿਹੜਾ ਭਾਬੀ ਆ ਗਈ ਆਵੇ।
ਹੁਣ ਪਹੁੰਚ ਜੀ ਵਿਆਹ ਤੇ, ਠੀਕ ਆ?
ਸੋਚ ਸਕਦੇ ਆ।
ਆਹੋ, ਐਡੀ ਬਟੂ ਉਹ ਤੂੰ।
ਕੋਈ ਕਲਰ ਥੀਮ ਥੂਮ ਤਾਂ ਨਹੀਂ ਹੈਗਾ?
ਹੈਗਾ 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 ਹੈਗਾ।
ਤੂੰ ਕਿਹੜਾ ਦੱਸਿਆ ਵਾ ਵੀ ਤੁਸੀਂ ਸੂਟ ਬਣਾ ਲਓ?
ਤੈਨੂੰ ਹੁਣ ਦੱਸਣ ਹੀ ਆਇਆ ਮੈਂ।
ਰਹਿਣ ਦੇ ਹੁਣ, ਦਿਨ ਵੇਖ ਕਿਹੜੇ ਰਹਿ ਗਏ ਆ।
ਵਾਧੂ ਆਪਦੀ ਬੁਟੀਕ ਆ, ਵੇਖੀ ਮੰਮੀ ਨੂੰ ਕੀ ਸੂਟ ਬਣਾ ਕੇ ਦੇਣਾ, ਆਪ ਤਾਂ ਨਹੀਂ ਬਣਾ ਸਕਦੀ ਏ।
15 ਦਿਨ ਰਹਿ ਗਏ ਆ ਤੇ ਹਜੇ ਕਹਿੰਦਾ ਵੀ।
ਤੇਰੀ ਬੁਟੀਕ ਦਾ ਫਾਇਦਾ ਕੀ ਆ?
ਤੇ ਹੁਣ ਕਾਰੀਗਰ ਬੰਦਾ ਪੁੱਛਣ ਵਾਲਾ ਹੋਵੇ, ਐਟ ਟਾਈਮ ਕਿੱਥੋਂ ਬਣਾ ਕੇ ਦਵੇ? ਮੇਰੇ
ਬਣਾ ਦੇ ਆ, ਮੇਰਾ ਆਪਦਾ ਕੰਮ ਹੋਵੇ ਨਾ ਕੋਈ, ਐਟ ਏ ਟਾਈਮ ਕਰਾ ਦੂ ਕੰਮ।
ਸੱਤ ਸੂਟ ਮੇਰੇ ਪਏ ਉਹਦੇ ਕੋਲ ਹਜੇ।
ਬਾ ਤੂੰ ਕਰ ਲਈ ਤਰੱਕੀ, ਬਸ ਐਨਕ ਕਮੈਂਦਾ ਆ ਗਈਆਂ ਆਪਣੇ ਘਰੇ, ਐਨਕ ਕਮੈਂਦਾ ਪਾ ਲਈਆਂ ਆਪਾਂ, ਤੂੰ ਤਾਂ ਬਸ।
ਮੈਂ ਤੇ ਬਿਜ਼ਨਸ ਵੀ ਐਕਸਪੈਂਡ ਕਰਨ ਲੱਗੀ ਹਾਂ।
ਆਹ ਇੱਕ ਨਿੱਕਾ ਜਿਹਾ ਬੈਗ ਰੱਖਿਆ ਚੱਕ ਕੇ, ਬਸ ਦੋ ਕੁ ਜੁੱਲੀ ਬਿਸਤਰਾ ਚੱਕ ਕੇ ਪਿੰਡ ਆਈ, ਚੱਕ ਕੇ ਇੱਥੇ ਆ ਜਾਂਦੀ ਆ।
ਬਸ।
ਪਤਾ ਕਿਵੇਂ ਕੱਲੀ ਰਹੀ ਰੂਈ ਕਿਵੇਂ ਜਾਂਦੀ ਆ।
ਇਹਨੂੰ ਜ਼ਿੰਦਗੀ
ਝੂਮਰ ਮੇਰਾ ਲਾ ਲਿਆਂਦਾ ਉੱਥੋਂ।
ਮੇਰੇ ਪਹਿਲਾਂ ਦਾ ਲੱਗਿਆ ਹੋਇਆ ਰੀਸਲਾ ਗੱਲਾਂ ਮਾਰਦਾ।
ਤੇਰਾ ਫਲੈਟ ਹੀ ਬਾਰੇ ਬਦਲਦੀ ਰਹਿਣੀ, ਕੀ ਕਰਦੀ ਰਹਿਣੀ ਆ?
ਸਾਲ ਹੋ ਗਿਆ ਮੈਨੂੰ ਰਹਿੰਦੀ ਨੂੰ, ਹੁਣ ਐਗਰੀਮੈਂਟ ਰੀਨਿਊ ਕਰਨਾ।
ਮੈਂ ਸਾਲ ਬਾਅਦ ਆਇਆ ਤੇਰੇ ਕੋਲ।
ਹਾਂ।
ਓ ਹੋ ਹੋ ਹੋ।
ਸ਼ਰਮ ਦਾ ਘਾਟਾ ਵੇਖ ਲਓ।
ਉਹ ਤਾਂ ਹੈਗੀ ਇਹਨੂੰ।
ਸਾਲ ਬਾਅਦ ਮਿਲੇ ਆ।
ਤੇ ਤੁਸੀਂ ਵੱਡੇ ਆ ਨਾ ਇਹ ਤੋਂ।
ਸਵਾਹ ਵੱਡਾ ਖੜਾ ਹੋ, ਬੜਾ ਆ ਖੜਾ ਹੋ, ਦੱਸ ਕਿੱਦਾਂ ਕਾ।
3 ਸਾਲ।
ਉਮਰ ਚ ਗਿਆ ਤੁਸੀਂ ਵਿਆਹ ਨਹੀਂ, ਤੁਸੀਂ ਨਹੀਂ ਕਿ ਵਿਆਹ ਕਰਾਇਆ?
3 ਸਾਲ ਕਰਾਵਾਂਗੇ ਹੌਲੀ ਹੌਲੀ।
ਕੁੜੀ ਮਿਲੂਗੀ ਤੇ ਵਿਚਾਰਾ ਕਰਾਊ, ਉਹ ਵੀ ਕੀ ਕਰੇ ਹੁਣ। ਤੇ ਤੂੰ ਕਿੰਨੀ ਵੱਡੀ, ਤੂੰ ਨੀ ਵਿਆਹ ਕਰਾਇਆ ਫਿਰ?
ਮੈਂ ਤੇ ਤੂੰ ਕਿੰਨੇ ਤੇ ਤੂੰ ਕਿਹੜੇ ਈਅਰ ਦਾ ਬੋਰਨ ਆ? 2001 ਦਾ।
2001 ਦਾ, ਹਾਂ।
ਤੇ ਮੈਂ 2000 ਬੋਰਨ ਆ, 25 ਦੀ ਆ, ਤੂੰ 24 ਦਾ ਆਇਆ।
ਮੇਰਾ ਨਾਂ ਦੱਸੀ, ਮੇਰਾ ਨਾਂ ਦੱਸੀ ਕਿੰਨੇ ਦਾ ਉਹ ਮੈਂ ਨਹੀਂ ਹੋਣਾ।
ਤੇ ਆਪਾਂ ਨੂੰ ਕੁੜੀ ਮਿਲ ਗਈ, ਹੁਣ ਵਿਆਹ ਕਰਾ ਲਿਆ ਹੁਣ। ਇਹ ਠਾਈਆਂ ਦਾ।
98 ਦਾ ਦਿਨ ਮੇਰਾ।
ਅਗਲੇ ਨੂੰ ਭਲਾ ਰਿਸ਼ਤਾ ਨਾ ਹੋਵੇ, ਤੂੰ ਉਹਦੀ ਉਮਰ ਦੱਸੀ ਜਾਂਦਾ ਹੈ।
ਅੱਗੇ ਜਿਹੜੀਆਂ ਕਰਦੇ ਲੱਸਣ ਮੈਂ ਨਹੀਂ ਹੋਣਾ।
ਇਹ ਲੱਭੀ ਫਿਰਦਾ ਵਾ ਇਹਦਾ ਜਿੱਥੇ ਵਿਆਹ ਹੋਣਾ ਵਾ।
ਓਏ
ਆਏ ਹਾਏ,
ਇਹ ਲੱਭੀ ਫਿਰਦਾ ਏ। ਸਹੀ ਫੋਟੋ ਹੈ ਜੱਸੀ ਤੇਰੀ, ਸਹੀ ਸ਼ਕਲ ਤੇਰੀ ਐਵੇਂ ਦੀ ਆ। ਫਿਲਟਰ ਸਨੈਪਚੈਟ ਦੂਜੀ ਕੀਤੀ ਹੋਈ।
ਸੋਹਣੀ ਆ।
ਸਹੀ।
ਮੈਂ ਕਿ ਬੱਚੇ ਮੈਂ ਸੇਮ ਹੀ ਖਾਣਾ, ਫਿਰ ਭੁਲੇਖਾ ਪੈ ਗਿਆ। ਨਹੀਂ, ਜਿਆਦਾ ਪਛਾਣ ਨਹੀਂ ਹੁੰਦੀ ਹੈ ਨਾ, ਪਤਾ ਨਹੀਂ ਲੱਗਦਾ ਫੋਟੋ ਦਾ। ਸੌਣ ਲੱਗੇ ਨਹੀਂ ਪਤਾ ਲੱਗ, ਸੱਚੀ ਤੁਹਾਡੀ ਨਹੀਂ ਲੱਗਦੀ, ਪਤਾ ਨਹੀਂ ਕਿਉਂ ਨਹੀਂ ਲੱਗਦੀ।
ਵੱਢ ਕੇ ਰੱਖ ਦੂੰ ਦੱਸਤਾ।
ਸੌਣ ਲੱਗੇ
ਠੀਕ ਹੈ, ਨਹੀਂ ਉਹ 4 ਸਾਲ ਪਹਿਲਾਂ ਦੀ ਪਤਲੀ ਹੁੰਦੀ ਸੀ, ਹੁਣ ਮੈਂ
4 ਸਾਲ ਪਹਿਲਾਂ ਕਿੱਡੀ ਭੈੜੀ ਹੁੰਦੀ ਸੀ।
ਤੇ ਆ।
ਜਸਪਾਲ ਖਿੱਲਰਦਾ ਹੀ
ਖਿੱਲਰ ਨਹੀਂ ਆ, ਫ੍ਰੀ ਦਾ ਰਾਸ਼ਨ ਮਿਲਦਾ ਰੋਜ਼।
ਹੈ।
ਕਹਿੰਦਾ ਜਸਪਾਲ ਖਿੱਲਰ ਰਿਹਾ, ਫ੍ਰੀ ਦਾ ਰਾਸ਼ਨ ਮਿਲਦਾ ਰੋਜ਼, ਖਿੱਲਰ ਨਹੀਂ ਆ।
ਆ ਕਿੱਥੇ ਸਾਲਾ ਖਿਲ ਰਿਹਾ ਉਹ ਫਿਟਨੈਸ ਹੁੰਦੀ ਜਾਣੇ, ਕਮਾਲ ਆ।
ਸੱਚੀ ਬੜਾ ਹੀ ਖਿੱਲਰਦਾ ਜਾਂਦਾ ਵੇਖ ਤਾਂ ਬਟਨ ਵੀ ਆ ਕਿੱਥੇ ਬਟਨ ਵੀ ਪਿਆ। ਤੂੰ ਫਿਟਨੈਸ ਹੁੰਦੀ ਦੱਸ ਯਾਰ, ਲੈ ਵੈਰੀ ਗੁੱਡ, ਇਹੋ ਜੀ ਫਿਟਨੈਸ।
ਇਹਨੂੰ ਫਿਟਨੈਸ ਕਹਿੰਦੇ ਆ। ਇਹ ਹੁੰਦੀ ਆ ਵੀ ਕੱਪੜੇ ਫਿੱਟ ਪਾਉਣੇ, ਖੁੱਲੇ ਡੁੱਲੇ ਕੱਪੜੇ ਫਿੱਟ।
ਤੁਸੀਂ ਮਾਣ ਹੋ ਜੀ, ਤੁਸੀਂ ਮਾਣ ਆ ਤੁਹਾਡੇ ਵਰਗੇ।
ਸਾਲਾ ਫਿਟਨੈਸ ਚੈੱਕ ਕਰੋ ਹਾਲੇ ਦੀ।
ਕਿਵੇਂ ਹੈ? ਠੀਕ ਹੈ, ਠੀਕ ਹੈ। ਮੈਂ ਕਿਹਾ ਦੱਸਿਆ ਭੈਣ ਕਿੱਥੇ ਰਹਿਣਾ।
ਉਹ ਭਰਾਵਾ ਪੁੱਛਣਾ ਤੁਸੀਂ ਕਾਹਦੇ ਮਿਲਦੇ, ਤੁਸੀਂ ਸਾਨੂੰ ਕਾਹਦੇ ਮਿਲਦੇ
ਦੋ ਕਲਾਕਾਰ ਇਕੱਠੇ ਹੋ ਗਏ ਆ, ਕਲਾਕਾਰ ਕਲਾਕਾਰ
ਵਿਆਹ ਦੇ ਲਾਵਾਂਗੇ ਰੌਣਕ ਮੇਲੇ ਸਨੋਵਰ
ਮਿਲਦੇ ਨਹੀਂ ਪੈਸੇ।
ਹੈ।
ਦੇ।
ਹਾਂ, ਬਹਿ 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 ਕਰਾਉਣੀ ਕਿ 4-5
ਇੱਕ
ਨਹੀਂ ਨਹੀਂ
ਘੰਟੇ।
ਦੂਜੇ ਨਾ ਵੱਜਿਓ ਵੱਜਿਓ ਕਿਤੇ,
ਕਿਵੇਂ
ਨਹੀਂ ਨਹੀਂ, ਟਾਈਮ ਆਪਾਂ ਰੱਖਣਾ ਅਲੱਗ ਅਲੱਗ।
ਜਿਵੇਂ ਤੂੰ ਵੀਰ ਸੰਧੂ ਵੱਜਦਾ ਫਿਰਦਾ ਹੈਗਾ। ਇਹ ਵੀਡੀਓ ਸਾਰੇ ਵੇਖੀਆਂ ਉਦਾਂ ਨਾ,
ਕੀ ਕਰਦਾ ਜੀ?
ਵੀਰ ਸੰਧੂ ਚ ਵੱਜਦਾ ਸੀ।
ਵੀਰ ਸੰਧੂ ਵੱਜਦਾ ਫਿਰਦਾ, ਉਹਨੂੰ ਗਾਲ ਲੈਣ ਦਿੰਦਾ ਉਹਨੂੰ।
ਕਿਹਨੂੰ? ਮੈਂ ਤਾਂ ਨਹੀਂ ਵੱਜਦਾ।
ਤੇਰੀ ਰੀਲ ਪਈ ਤੇਰੀ
ਤੇਰੀ ਮੈਂ ਵੀਡੀਓ ਵੇਖੀ ਤੇਰੀ ਆਈ
ਉਹ ਤਾਂ ਵੀਰ ਆਪੇ ਮੈਕ ਫੜਾ ਦਿੰਦਾ ਸੀ ਬਾਈ, ਉਹਨੇ
ਇੰਸਟਾਗ੍ਰਾਮ ਤੇ ਉਵੇਂ ਹੀ।
ਸਵਾਹ ਧੱਕੇ ਨਾਲ ਮੈਂ ਫੜਦਾ ਹਾਲੇ ਨੇ ਉਹ ਆਹੋ ਤੂੰ ਨਹੀਂ ਪਿਆਰ ਤਾਂ ਹੈਗਾ ਉੱਥੇ ਨਹੀਂ ਮੈਂ ਫੜਨਾਗਾ।
ਇਮਾਨਦਾਰ ਤੈਨੂੰ ਪਤਾ ਤਾਂ ਆਪਣਾ ਪਿਆਰ ਸਾਰਿਆਂ ਨਾਲ ਯਾਰ। ਨਹੀਂ, ਆਪਾਂ
ਉੱਥੇ ਆਪ ਆਪ ਦਾ ਟਾਈਮ ਆਪਾਂ ਰੱਖਣਾ।
ਘੰਟਾ ਘੰਟਾ ਗਾ ਦੋ ਦੋ
2-2 ਘੰਟੇ ਰੱਖਣੇ ਘੰਟੇ।
ਉਹ ਦੋ ਦੋ ਘੰਟੇ ਮਾਮਾ ਦੂਜਿਆਂ ਨੂੰ ਨਹੀਂ ਗਾਉਣਾ, ਜਿਹੜੇ ਜਿਹੜੇ ਭਰਾ ਆਪਣੇ ਉਹਨਾਂ ਨੇ ਨਹੀਂ ਗਾਉਣਾ, ਆਪਣਾ ਹੀ
ਘੰਟੇ ਹਾਲ ਆ ਗਿਆ ਤੂੰ, ਬਾਕੀ ਜਿਹੜੇ ਆਉਣੇ ਪੰਜ ਛੇ ਜਣੇ
ਪਰ ਮੈਂ 2 ਘੰਟੇ ਗਾਉਣੇ ਆ ਯਾਰ, ਮੈਂ
ਗਾਈ।
ਉਹਨਾਂ ਸਾਲ ਸਾਡੇ ਗਾਣੇ ਆਏ ਸਾਨੂੰ।
ਭਰਾਵਾ।
ਆਪਣਾ ਟਾਈਮ ਸਾਲਾ 20-20 ਮਿੰਟ ਹੀ ਆ, ਆਪਾਂ ਭਰਾਵਾਂ ਨੂੰ ਗਵਾਉਣਾ, ਆਪਣਾ ਤਾਂ ਆਪਦਾ ਵਿਆਹ ਵਾ।
ਆਏ ਕਹਿ ਕੇ ਤੂੰ ਮੈਨੂੰ ਸਟੇਜ ਤੋਂ
ਉਹਨਾਂ ਨੇ ਕਹਿਣਾ ਇਹ
ਉਹ ਸਾਲਿਆ ਸੱਚੀ ਆ, ਮੈਂ ਇਹ ਡਿਸਾਈਡ ਕੀਤਾ ਵੀ ਆਪਾਂ 20-20 ਮਿੰਟ ਹੀ ਗਾਉਣਾ। ਹਾਂ, ਸਾਰੇ ਬੱਚੇ ਜਿੰਨੇ ਆਉਣੇ ਆਪਾਂ ਭਰਾ,
ਉਹਨਾਂ ਨੇ ਕਹਿਣਾ ਸਾਡੇ ਗਾਣੇ ਚੱਲੇ, ਸਾਨੂੰ ਗਾਉਣ ਨਹੀਂ ਦਿੰਦੇ।
ਆਪਾਂ ਉਹਨਾਂ ਨੂੰ ਮੌਕਾ ਦੇਣਾ ਵਾ। ਹਾਂ, ਆਪਾਂ ਇਹ ਵੀ ਸਤਕਾਰ ਵੀਰ ਨੇ ਗਾਉਣਾ ਵਾ, ਉਹਦੇ ਵਿੱਚ 20-20 ਮਿੰਟ ਲਾ ਕੇ ਉਸ ਤੋਂ ਬਾਅਦ ਜਿਹੜਾ ਜਿਹੜਾ ਭਰਾ ਆਈ ਜਾਊਗਾ, ਉਹ ਗਾਈ ਜਾਊਗਾ। ਮੁੱਕ ਦੀ ਗੱਲ ਇਹ ਆ।
ਬਾਕੀ ਮੰਗਾ ਤੇ ਜਿੰਦਾਬਾਦ ਹੋ ਜੂ ਉੱਥੇ। ਮੈਂ ਕਾਲੇ ਹੋ ਗਏ ਤੈਨੂੰ ਦਿਨ, ਤੂੰ ਪਹਿਲਾਂ ਹੀ ਕਾਲਾ ਸੀ, ਭੁਲੇਖਾ ਪੈ ਗਿਆ ਬਹੁਤ ਚਿਰ ਬਾਅਦ ਦੇਖਿਆ ਅੱਜ।
ਧੁੱਪੇ ਧੱਪੇ ਖੜਿਆ ਦੇਖ ਲਿਆ ਉਹਨਾਂ ਨੇ।
ਨਾ, ਕਿਹੜੀ ਗੱਡੀ ਸੋਹਣੀ ਆ, ਕਿਹੜੀ ਗੰਦੀ ਆ? ਅੱਗੇ ਦੇਖ ਤੂੰ। ਅੱਛਾ, ਮਰਸੀਡੀਜ਼ ਗੰਦੀ ਆ ਤੇ ਪਿੱਕਾ ਸੋਹਣਾ ਵਾ।
ਨਵੀਂ ਕਿਹੜੀ, ਨਵੀਂ ਗੱਡੀ ਕਿਹੜੀ ਆ?
ਗੱਡੀ ਕਿਹੜੀ ਦੋਵਾਂ ਚੋਂ? ਉਹ ਨਵੀਂ ਤੇ ਇਹ ਡਿਫੈਂਡਰ ਇਹ ਨਹੀਂ ਸੋਹਣੀ ਆ ਕਿ ਗੰਦੀ ਆ? ਓਏ ਪਾਪਾ ਦੀ ਤਾਂ ਹੈਗੀ ਆ, ਸੋਹਣੀ ਆ ਕਿ ਗੰਦੀ ਆ? ਸੋਹਣੀ ਆ ਕਿ ਨਹੀਂ ਪਾਪਾ ਦੀ ਗੱਡੀ? ਓਏ ਸੋਹਣੀ ਆ ਕਿ ਨਹੀਂ? ਪਾਪਾ ਦੀ ਆ। ਹਾਏ ਰੱਬਾ, ਗੱਡੀ ਸੋਹਣੀ ਆ ਕਿ ਨਹੀਂ? ਪਾਪਾ ਦੀ ਆ। ਹਾਏ ਰੱਬਾ, ਠੀਕ ਆ ਪੁੱਤ, ਪਾਪਾ ਦੀ ਆ, ਠੀਕ ਆ।
ਨਵੀਂ ਗੱਡੀ ਕਿੱਥੇ ਆ?
ਨਵੀਂ ਗੱਡੀ ਤੇ ਗੰਦੀ ਗੱਡੀ ਕਿਹੜੀ ਆ? ਗੰਦੀ ਗੱਡੀ, ਅੱਛਾ, ਉਹ ਗੰਦੀ ਆ।
ਇਹ ਕਿਹਦੀ ਗੱਡੀ ਆ ਉਹ ਵਾਲੀ? ਉਹ ਗੱਡੀ ਕਿਹਦੀ ਬਲੈਕ ਵਾਲੀ? ਇਬਾਦਤ ਦੀ ਆ ਉਹ? ਠੀਕ ਆ, ਉਹ ਬਾਦ ਉਹ ਪਿੱਕਾ ਇਬਾਦਤ ਆ।
ਆ।
ਇਹ ਵੀ ਪਾਪਾ ਦੀ ਆ, ਇਹ ਵੀ ਪਾਪਾ ਦੀ ਆ।
ਤੇ ਉਹ?
ਇਹ ਵੀ ਚਾਚੂ ਦੀ ਆ।
ਚਾਚੂ ਦੀ।
ਇਹ ਚਾਚੂ ਦੀ ਸਾਰਾ ਪਤਾ ਹੁਣੇ ਵੇਖੀ।
ਇਹ ਵੀ ਪਾਪਾ ਦੀ ਆ।
ਆਓ ਪਤਾ ਉਹਨੂੰ ਚਾਚੂ ਦੀ ਆ ਕਹਿੰਦੀ।